ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਦੀ ਵੀਡੀਓ ਬਹੁਤ ਵਧੀਆ ਹੈ ਉਹਨਾਂ ਲਈ ਜਿਨ੍ਹਾਂ ਦੇ pigmentation ਹੈਗੀ, ਛਾਈਆਂ ਹੈਗੀਆਂ, ਦਾਗ ਹੈਗੀ ਹੈ, ਬੜੇ ਨੁਸਖੇ ਅਜਮਾ ਲਏ ਨੇ ਪਰ ਠੀਕ ਨਹੀਂ ਹੋ ਰਹੇ। ਅੱਜ ਜਿਹੜਾ ਫੇਸ਼ੀਅਲ ਮੈਂ ਦੱਸ ਰਹੀ ਹਾਂ ਨਾ, rice facial, ਤੇ ਉਹਦੇ ਵਿੱਚ ਜਿਹੜੀ ਚੀਜ਼ਾਂ ਪਈਆਂ ਨੇ ਉਹ ਸ਼ਾਇਦ ਤੁਸੀਂ ਕਦੀ ਪਹਿਲਾਂ ਦੇਖੀਆਂ ਹੋਣਗੀਆਂ। ਮੈਨੂੰ ਲੱਗਦਾ ਕਿਸੇ ਨੇ ਵੀ ਤੁਹਾਨੂੰ ਕਦੀ ਦੱਸੀਆਂ ਨਹੀਂ ਹੋਣਗੀਆਂ, ਨਾ ਹੀ ਤੁਸੀਂ ਦੇਖੀਆਂ ਹੋਣਗੀਆਂ, ਪਹਿਲੀ ਵਾਰ ਦੇਖੀਆਂ ਹੋਣਗੀਆਂ YouTube ਤੇ। ਤੇ ਮੈਂ ਦੱਸਦੀ ਹਾਂ ਤੁਹਾਨੂੰ, ਪਹਿਲਾਂ ਤੁਸੀਂ ਵੇਖੋ ਉਹ ਵਾਲਾ ਜਿਹੜਾ ਮੈਂ rice facial ਹੈ ਨਾ, ਮਤਲਬ ਕਿ ਉਹਦੀ ਕਰੀਮ ਕਿੱਦਾਂ ਤਿਆਰ ਕੀਤੀ, ਉਹਦੇ ਵਿੱਚ ਜਿਹੜੀ ਮੇਨ ਚੀਜ਼ ਅੱਜ ਪਾਈ ਉਹ ਕੀ ਚੀਜ਼ ਹੈਗੀ ਹੈ। ਤੁਸੀਂ ਜਾ ਕੇ ਪਹਿਲਾਂ ਉਹ ਪੈਕ ਦੇਖੋ, ਫਿਰ ਮੈਂ ਤੁਹਾਨੂੰ ਰਿਜ਼ਲਟ ਦੱਸਦੀ ਹਾਂ ਲਗਾ ਕੇ। ਬਹੁਤ ਵਧੀਆ, ਬਹੁਤ ਹੀ ਕਮਾਲ ਦਾ। ਪਹਿਲਾਂ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਹੋਏਗੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏਗੀ। ਜਿਹੜੀ ਸਵੇਰੇ ਵੀਡੀਓ ਦੇਖੀ ਉਹ ਵੀ ਜਾ ਕੇ ਦੇਖੋ, ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਜਿਨ੍ਹਾਂ ਦੇ ਹੋਠ ਕਾਲੇ ਪੈ ਗਏ ਨੇ, ਲਿਪਸ ਜਿਹੜੇ ਨੇ ਡਾਰਕ ਹੋਏ ਪਏ ਨੇ, ਕਾਲੇ ਕਾਲੇ ਬਲੈਕ ਬਲੈਕ ਹੋ ਗਏ ਨੇ, ਉਹਨਾਂ ਨੂੰ ਨੈਚੁਰਲ ਪਿੰਕ ਕਿੱਦਾਂ ਕਰਨਾ, ਵੀਡੀਓ ਤੁਸੀਂ ਜ਼ਰੂਰ ਦੇਖੋ। ਲਓ ਜੀ, ਪਹਿਲਾਂ ਤੁਸੀਂ ਰੈਮਡੀ ਦੇਖੋ। ਤੇ ਹਾਂਜੀ, ਇਸ ਫੇਸ ਮਾਸਕ ਨੂੰ ਨਾ, ਰਾਈਸ ਫੇਸ ਮਾਸਕ ਨੂੰ ਬਣਾਉਣ ਲਈ ਆਪਾਂ ਕੀ ਲਿਆ? ਪਹਿਲਾਂ ਲਿਆ ਦਹੀਂ ਲਿਆ, ਦੂਸਰਾ ਲੈਣਾ ਤੁਸੀਂ ਡਰਾਈ ਖਜੂਰਾਂ। ਇਹ ਜਿਹੜੀਆਂ ਖਜੂਰਾਂ ਹੁੰਦੀਆਂ, ਡਰਾਈ ਖਜੂਰਾਂ ਹੁੰਦੀਆਂ ਨੇ। ਅਗਰ ਡਰਾਈ ਖਜੂਰਾਂ ਨਹੀਂ ਹੋਣ ਤਾਂ ਤੁਸੀਂ ਇਹਦੀ ਥਾਂ ਤੇ ਪੁਰਾਣਾ ਗੁੜ ਹੁੰਦਾ ਨਾ, ਉਹ ਲੈ ਸਕਦੇ ਹੋ। ਇਹ ਖਜੂਰਾਂ ਜਿਹੜੀਆਂ ਤੁਹਾਡਾ ਚਿਹਰਾ ਇੰਨਾ ਨਿਖਾਰੇਗਾ, ਤੁਹਾਡੀ pigmentation, ਛਾਈਆਂ ਐਦਾਂ ਰਿਮੂਵ ਕਰ ਦੇਗਾ ਕਿ ਪਤਾ ਹੀ ਨਹੀਂ ਚੱਲਣਾ। ਇਹ ਬੜੀ ਹੀ ਕਾਰਗਰ ਚੀਜ਼ ਹੈ, ਕਦੇ ਵੀ ਤੁਸੀਂ ਲਗਾ ਕੇ ਦੇਖਿਓ। ਇਹਨੂੰ ਆਪਾਂ ਕੀ ਕਰਨਾ ਹੁਣ, ਇਸ ਤਰੀਕੇ ਨਾਲ ਦੇਖੋ, ਇਹਦੀ ਗਿਟਕਾਂ ਕੱਢ ਲੈਣੀਆਂ ਨੇ। ਗਿਟਕਾਂ ਕੱਢ ਕੇ ਨਾ ਇਹਨੂੰ ਤੁਸੀਂ ਦਹੀਂ ਦੇ ਵਿੱਚ ਇਹਨੂੰ ਭਿਓ ਕੇ ਰੱਖ ਦੇਣਾ, ਛੋਟੇ ਛੋਟੇ ਪੀਸ ਕਰਕੇ, ਠੀਕ ਹੈ। ਐਦਾਂ ਛੋਟੇ ਛੋਟੇ ਪੀਸ ਕਰ ਲੈਣੇ ਨੇ। ਉਸ ਤੋਂ ਬਾਅਦ ਤੁਸੀਂ ਨਾ ਮਿਕਸੀ ਗ੍ਰਾਈਂਡਰ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ। ਪਹਿਲਾਂ ਇਹਨੂੰ 15 ਕੁ ਮਿੰਟ ਐਦਾਂ ਭੇ ਕੇ ਰੱਖ ਦੇਣਾ ਹੈ, ਠੀਕ ਹੈ। ਫਿਰ ਮਿਕਸੀ ਗ੍ਰਾਈਂਡਰ ਵਿੱਚ ਇਹਨੂੰ ਆਪਾਂ ਕਰ ਦੇਣਾ ਗ੍ਰਾਈਂਡ। ਤੇ ਹਾਂਜੀ, ਦੇਖ ਲਓ ਤੁਸੀਂ, ਮੈਂ ਲੱਗੀ ਸੀ ਗ੍ਰਾਈਂਡ ਕਰਨ ਵਾਸਤੇ, ਲਾਈਟ ਭੱਜ ਗਈ, ਅੱਧਾ ਹੀ ਗ੍ਰਾਈਂਡ ਹੋਇਆ। ਚਲੋ ਕੋਈ ਨਾ, ਵੈਸੇ ਮਿਕਸ ਹੋ ਗਿਆ ਚੰਗੀ ਤਰ੍ਹਾਂ, ਬਹੁਤ ਸੋਹਣਾ ਬਣ ਜਾਂਦਾ ਪੇਸਟ। ਅਗਰ 15 ਮਿੰਟ ਆਪਾਂ ਭੇ ਕੇ ਰੱਖਦੇ ਹਾਂ ਦਹੀਂ ਵਿੱਚ, ਬਹੁਤ ਸੋਹਣਾ ਹੋ ਜਾਂਦਾ ਹੈ। ਤੇ ਆ ਦੇਖੋ, ਦਹੀਂ ਵੀ ਥੋੜਾ ਪਤਲਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਹੈ? ਦੂਸਰੀ ਚੀਜ਼ ਮਿਕਸ ਕਰਨੀ ਆਪਾਂ ਰਾਈਸ ਪਾਊਡਰ, ਰਾਈਸ ਆਟਾ, ਯਾਨੀ ਕਿ ਚਾਵਲਾਂ ਦਾ ਆਟਾ। ਇੱਕ ਚਮਚ ਮੈਂ ਭਰ ਕੇ ਇਹ ਪਾ ਲੈਣਾ ਹੈ। ਬਹੁਤ ਵਧੀਆ ਹੁੰਦਾ, ਤੁਸੀਂ ਨਾ ਕਰਕੇ ਦੇਖੋ, ਡੇਲੀ ਭਾਵੇਂ ਕਰ ਲਿਆ ਕਰੋ, ਰੰਗ ਇੰਨਾ ਗੋਰਾ, ਇੰਨਾ ਬ੍ਰਾਈਟ ਹੋ ਜਾਂਦਾ ਹੈ। ਤੇ ਥੋੜਾ ਜਿਹਾ ਆਪਾਂ ਪਾਣਾ ਇਹਦੇ ਵਿੱਚ ਸ਼ਹਿਦ, ਥੋੜਾ ਜਿਹਾ, ਮਤਲਬ ਕਿ ਹਨੀ ਪਾਣਾ ਜ਼ਰੂਰ, ਕਿਉਂਕਿ ਸਰਦੀਆਂ 'ਚ ਹਨੀ ਜਿਹੜਾ ਹੁੰਦਾ ਹੈ ਨਾ, ਪਾਣਾ ਬਹੁਤ ਜ਼ਰੂਰੀ ਹੈ। ਮੋਇਸਚਰਾਈਜ਼ਰ ਜਿਹੜਾ ਹੁੰਦਾ ਨਾ, ਇਹਦੇ ਵਿੱਚ ਭਰ ਭਰ ਕੇ ਹੁੰਦਾ ਹੈ ਤੇ ਸਕਿਨ ਲਈ ਬਹੁਤ ਵਧੀਆ ਹੁੰਦਾ। ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਹੁਣ ਮਿਕਸ ਕਰਕੇ ਤੇ ਇਹਦਾ ਬਣਾ ਲੈਣਾ ਆਪਾਂ ਇੱਕ ਪੇਸਟ ਜਿਹਾ। ਤੇ ਇਹ ਹੁਣ ਬਣ ਕੇ ਆਪਣਾ ਮਾਸਕ ਰੈਡੀ ਹੋ ਗਿਆ ਹੈ। Rice mask Korean skin ਕਰ ਦੇਗਾ ਤੁਹਾਡੀ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਨਾ ਆਪਣੀ ਸਕਿਨ ਤੇ ਅਪਲਾਈ ਕਰਦੇ ਰਿਹਾ ਕਰੋ, ਡੇਲੀ ਕਰ ਲਿਆ ਕਰੋ, ਭਾਵੇਂ ਬਣਾ ਕੇ ਰੱਖ ਲਿਆ ਕਰੋ ਫ੍ਰਿਜ 'ਚ ਸਟੋਰ ਕਰਕੇ, ਡੇਲੀ ਅਪਲਾਈ ਕਰਿਆ ਕਰੋ 15-20 ਮਿੰਟ, ਫਿਰ ਦੇਖਿਓ ਤੁਹਾਡੀ ਸਕਿਨ ਕਿੰਨੀ ਬ੍ਰਾਈਟ ਹੋ ਜਾਏਗੀ। ਆਹ ਦੇਖੋ ਕਿੰਨਾ ਸੋਹਣਾ। ਇਹ ਜਿਹੜੀਆਂ ਖਜੂਰਾਂ ਨੇ ਨਾ, ਡਰਾਈ ਖਜੂਰਾਂ ਤੇ ਚਾਹੇ ਪੁਰਾਣਾ ਗੁੜ, ਇਹ ਤੁਸੀਂ ਆਪਣੀ ਸਕਿਨ ਤੇ ਜਦੋਂ ਤੁਸੀਂ ਲੱਗ ਗਏ ਨਾ ਆਪਣੀ ਸਕਿਨ ਤੇ ਅਪਲਾਈ ਕਰਨ ਵਾਸਤੇ ਇਹਦਾ ਫੇਸ ਪੈਕ, ਮੈਂ ਕਹਿੰਦੀ ਆ ਤੁਸੀਂ ਹੈਰਾਨ ਹੋ ਜਾਓਗੇ, ਗਜ਼ਬ ਦੇ ਰਿਜ਼ਲਟ, ਇੰਨੇ ਗਜ਼ਬ ਦੇ ਰਿਜ਼ਲਟ ਕਿ ਤੁਸੀਂ ਕਦੀ ਇਹ ਜਾਣਿਆ ਵੀ ਨਹੀਂ ਹੋਣਾ ਕਿ ਕਿੰਨਾ ਗੋਰਾ ਰੰਗ ਹੁੰਦਾ ਇਹਦੇ ਨਾਲ। ਜਿਨ੍ਹਾਂ ਦਾ ਕਣਕ ਭਿੰਨਾ ਰੰਗ ਹੈ, ਇਹਨੂੰ ਡੇਲੀ ਟਰਾਈ ਕਰਨਗੇ ਨਾ ਆਪਣੀ ਨੈਕ ਤੇ, ਬਾਹਾਂ ਤੇ, ਮੈਂ ਕਹਿੰਦੀ ਇੰਨਾ ਬ੍ਰਾਈਟ ਹੋ ਜਾਏਗਾ ਨਾ ਚਿਹਰਾ, ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਨਿਖਰ ਕੇ ਸਾਹਮਣੇ ਆਵੇਗਾ। ਤੇ ਆ ਦੇਖੋ, ਜਿਸ ਤਰੀਕੇ ਨਾਲ ਆਪਾਂ ਖਜੂਰਾਂ ਜਿਹੜੀਆਂ ਨੇ ਨਾ, ਉਹਨੂੰ ਮਿਕਸੀ ਵਿੱਚ ਆਪਾਂ ਗ੍ਰਾਈਂਡ ਕਰ ਲਾਂਗੇ। ਮੈਂ ਕਰਦੀ ਵੀ ਸੀ, ਲਾਈਟ ਚਲੀ ਗਈ ਤੇ ਜਾਣੀ ਕਿ ਹੋ ਗਿਆ। ਵੈਸੇ ਫਿਰ ਵੀ ਕਾਫੀ ਟਾਈਮ ਹੋ ਗਿਆ ਬਣਾ ਕੇ ਰੱਖੇ ਇਹਨੂੰ, ਸਾਰਾ ਇਹਦਾ ਵਿੱਚ ਅਸਰ ਜਿਹੜਾ ਹੋ ਗਿਆ ਖਜੂਰਾਂ ਦਾ। ਤੇ ਸ਼ਹਿਦ ਪਾਇਆ ਤੇ ਚੌਲਾਂ ਦਾ ਆਟਾ ਹੋ ਗਿਆ ਤੇ ਦਹੀਂ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਲਗਾ ਕੇ ਵੀ ਦੱਸ ਦਿੰਦੀ ਆ। ਫੇਸ ਮੈਂ ਵਾਸ਼ ਕੀਤਾ ਹੋਇਆ ਹੈ। ਫੇਸ ਮੈਂ ਕਰਦੀ ਹੁੰਨੀ ਆ, ਮਤਲਬ ਕਿ ਤੁਹਾਨੂੰ ਦੱਸਦੀ ਹੁੰਨੀ ਆ, ਦੁੱਧ ਕੱਚਾ ਲੈਣਾ, ਉਹ 'ਚ ਨਿੰਬੂ ਪਾ ਕੇ ਉਹਦੇ ਨਾਲ ਮੈਂ ਫੇਸ ਜਿਹੜਾ ਹਮੇਸ਼ਾ ਹੀ ਵਾਸ਼ ਕਰਦੀ ਹੈ। ਚਾਹੇ ਇੱਕ ਐਲੋਵੀਰਾ ਫੇਸ ਵਾਸ਼ ਹੈ, ਉਹ ਮੈਂ ਤੁਹਾਨੂੰ ਦੱਸਾਂਗੀ, ਉਹਦੇ ਨਾਲ ਕਰਦੀ ਹੁੰਨੀ ਆ। ਤੇ ਚਾਹੇ ਮੈਂ ਇੱਕ ਰਾਈਸ ਵਾਲੀ ਸਾਬਣ ਬਣਾ ਕੇ ਜਿਹੜੀ ਰੱਖਦੀ ਹੁੰਨੀ ਆ, ਚਾਹੇ ਉਹਦੇ ਨਾਲ ਕਰਦੀ ਹੁੰਨੀ ਆ, ਕਿਉਂਕਿ ਜਿਹੜੇ ਰਾਈਸ ਸਾਬਣਾਂ ਹੁੰਦੀ ਨੇ, ਕਈ ਵਾਰ ਚਿਹਰਾ ਡਰਾਈ ਕਰ ਦਿੰਦੀ ਹੈ ਨਾ, ਫਿਰ ਉਹਨੂੰ ਥੋੜਾ ਮੈਂ ਵਿੱਚ ਸਕਿਪ ਕਰ ਦਿੰਦੀ ਆ। ਜਿਹੜੇ ਰਾਈਸ ਹੁੰਦੇ ਨਾ, ਥੋੜਾ ਜਿਹਾ ਚਿਹਰੇ ਨੂੰ ਡਰਾਈ ਕਰਦੇ, ਇਸ ਕਰਕੇ ਆਪਾਂ ਇਹਦੇ ਵਿੱਚ ਹਨੀ ਪਾਈਦਾ ਕਿ ਜਿਹੜਾ ਮੋਇਸਚਰਾਈਜ਼ਰ ਉਹ ਬਣਿਆ ਰਹੇ, ਸਾਡੀ ਸਕਿਨ ਜਿਹੜੀ ਡਰਾਈ ਨਾ ਹੋਵੇ। ਤੇ ਲਓ ਜੀ, ਚਿਹਰਾ ਮੈਂ ਵਾਸ਼ ਕੀਤਾ ਹੋਇਆ, ਆਪਾਂ ਕਰਦੇ ਹਾਂ ਫੇਸ਼ੀਅਲ। ਆ ਦੇਖੋ, ਇੰਨੀ ਪਿਆਰੀ ਖੁਸ਼ਬੂ ਆਉਂਦੀ ਪਈ ਹੈ ਨਾ, ਦਿਲ ਕਰਦਾ ਖਾ ਜਾਵਾਂ। ਤੇ ਇਹਦਾ ਫੇਸ਼ੀਅਲ ਆਪਾਂ ਕਰਨਾ ਹੈ, ਠੀਕ ਹੈ। ਵਾਲ ਪੂਰੇ ਸੈੱਟ ਕਰ ਲਓ ਆਪਣੇ। ਨਹਾਉਣ ਤੋਂ ਪਹਿਲਾਂ ਵੀ ਤੁਸੀਂ ਮਤਲਬ ਕਿ ਕਰ ਸਕਦੇ ਹੋ, ਠੀਕ ਹੈ। ਡੇਲੀ ਅਪਲਾਈ ਕਰਨਾ ਸ਼ੁਰੂ ਕਰ ਦਿਓ। ਮੈਂ ਕਹਿੰਦੀ ਤੁਸੀਂ ਛਾਈਆਂ ਤੋਂ ਪਰੇਸ਼ਾਨ ਹੋ ਨਾ, ਤੇ ਛਾਈਆਂ ਫਿਰ ਤੁਹਾਡੇ ਤੋਂ ਪਰੇਸ਼ਾਨ ਹੋ ਜਾਣਗੀਆਂ ਕਿ ਇਹਨਾਂ ਨੇ ਸਾਨੂੰ ਦੂਰ ਕਰ ਕਿਵੇਂ ਦਿੱਤਾ ਹੈ ਫੇਸ ਤੋਂ। ਇਸ ਤਰੀਕੇ ਨਾਲ ਆਪਾਂ ਇਹਦਾ ਫੇਸ਼ੀਅਲ ਕਰਨਾ ਹੈ। ਵਾਓ, ਇੰਨਾ ਗਜਬ ਦਾ ਗਲੋ। ਪਹਿਲਾਂ ਤੁਸੀਂ 5 ਮਿੰਟ ਨਾ ਚੰਗੀ ਤਰ੍ਹਾਂ ਮਸਾਜ ਕਰਨੀ ਚਿਹਰੇ ਤੇ ਲਗਾ ਕੇ। ਜਿੱਦਾਂ ਮੈਂ ਦੱਸਦੀ ਹੁੰਦੀ ਹਾਂ, ਕੋਈ ਵੀ ਫੇਸ ਪੈਕ ਹੈ, ਉਹਦੀ 5 ਮਿੰਟ ਪਹਿਲਾਂ ਆਪਾਂ ਮਸਾਜ ਕਰਨੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਫਿਰ 15 ਮਿੰਟ ਆਪਾਂ ਲਗਾ ਕੇ ਇਸ ਨੂੰ ਛੱਡ ਦੇਣਾ। ਉਸ ਤੋਂ ਬਾਅਦ ਫਿਰ ਜਦੋਂ ਉਤਾਰਨਾ ਹੈ ਨਾ, ਉਦੋਂ ਆਪਾਂ ਥੋੜੀ ਜਿਹੀ ਮਸਾਜ ਕਰਨੀ ਹੈ ਤੇ ਫਿਰ ਆਪਾਂ ਜਾ ਕੇ ਕਿਤੇ ਫੇਸ ਵਾਸ਼ ਕਰਨਾ ਹੁੰਦਾ ਹੈ। ਲੋ ਜੀ, ਥੋੜਾ ਟਾਈਮ ਮੈਂ ਮਸਾਜ ਕਰ ਲਈ। ਹੁਣ ਮੈਂ ਇਹਨੂੰ ਲਾ ਕੇ ਨਾ ਮੋਟੀ ਜਿਹੀ ਲੇਅਰ, ਤੇ ਹੁਣ ਮੈਂ ਇਹਨੂੰ ਛੱਡ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਮੋਟੀ ਲੇਅਰ ਲਾ ਲੈਣੀ, ਠੀਕ ਹੈ। ਜਿੰਨਾ ਵੀ ਬਚੇ ਸਾਰਾ ਹੀ ਅਪਲਾਈ ਕਰ ਲੈਣਾ ਆਪਣੇ ਨੈਕ ਤੇ, ਆਪਣੇ ਚਿਹਰੇ ਤੇ, ਕਿਉਂਕਿ ਗਰਦਨ ਦਾ ਕਲਰ ਤੇ ਫਿਰ ਚਿਹਰੇ ਦਾ ਕਲਰ ਜਿਹੜਾ ਨਾ ਥੋੜਾ ਡਿਫਰੈਂਟ ਹੋ ਜਾਏਗਾ। ਚਿਹਰਾ ਜ਼ਿਆਦਾ ਗੋਰਾ ਹੋ ਜਾਣਾ, ਗਰਦਨ ਦਾ ਫਿਰ ਉਹ ਥੋੜਾ ਰਹਿ ਜਾਊਗਾ। ਤੇ ਗਰਦਨ ਤੇ ਵੀ ਲਾਇਓ ਜ਼ਰੂਰ ਤੁਸੀਂ, ਠੀਕ ਹੈ। ਮੈਂ ਤਾਂ ਜਿਸ ਟਾਈਮ ਨਹਾਉਣ ਲੱਗਾਂਗੀ, ਉਸ ਟਾਈਮ ਹੀ ਲਗਾ ਲੂੰਗੀ। ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਸਾਰਾ ਪ੍ਰੋਸੈਸ ਇਹਦਾ। ਹਾਂ ਦੇਖੋ, ਇਸ ਤਰੀਕੇ ਨਾਲ ਲਾ ਕੇ ਹੁਣ ਮੈਂ ਇਹਨੂੰ 15 ਮਿੰਟ ਇੱਦਾਂ ਰੱਖਾਂਗੀ ਆਪਣੇ ਫੇਸ ਤੇ।
10-15 ਮਿੰਟ ਲਗਾਏ ਨੂੰ ਤੇ ਹੁਣ ਆਪਾਂ ਕੀ ਕਰਨਾ ਹੈ, ਐਦਾਂ ਗਿੱਲਾ ਹੱਥ ਕਰ ਲੈਣਾ ਹੈ, ਠੀਕ ਹੈ। ਪਾਣੀ ਮੈਂ ਕੋਲ ਰੱਖਿਆ ਹੋਇਆ ਹੈ। ਗਿੱਲਾ ਹੱਥ ਕਰਕੇ ਫਿਰ ਆਪਾਂ ਕੀ ਕਰਨਾ ਇਹਦੀ ਮਸਾਜ। ਲਓ ਜੀ, ਮਸਾਜ ਹੋ ਗਈ ਹੈ ਤੇ ਹੁਣ ਮੈਂ ਹੈਂਕੀ ਗਿੱਲਾ ਕਰ ਲਿਆ ਹੈ। ਹਾਂ ਦੇਖੋ, ਗਜਬ ਦਾ ਨਿਖਾਰ। ਕੋਈ ਜ਼ਰੂਰਤ ਨਹੀਂ ਹੈਗੀ ਇੰਨੇ ਮਹਿੰਗੇ ਮਹਿੰਗੇ ਤੁਹਾਨੂੰ ਨਾ ਫੇਸ਼ੀਅਲ ਕਰਵਾਉਣ ਦੀ। ਘਰੇ ਤੁਸੀਂ ਬੜੇ ਆਸਾਨੀ ਨਾਲ, ਬੜੀਆਂ ਤੁਹਾਡੇ ਕਿਚਨ 'ਚ ਹੀ ਰੈਮਡੀਆਂ ਹੁੰਦੀਆਂ ਨੇ ਜਿਨ੍ਹਾਂ ਨਾਲ ਤੁਸੀਂ ਕਰ ਸਕਦੇ ਹੋ। ਤੇ ਜਿਹੜੇ ਚਾਵਲ ਹੁੰਦੇ ਨੇ ਤਾਂ ਸਭ ਤੋਂ ਬੈਸਟ ਰੈਮਡੀ ਹੈ। ਹਾਂ ਦੇਖੋ, ਇੱਕ ਨਾ ਪੋਲਿਸ਼ ਵਾਲੀ ਸਕਿਨ ਹੋ ਜਾਂਦੀ ਹੈ ਇਹਦੇ ਨਾਲ, ਜਿੱਦਾਂ ਪੋਲਿਸ਼ ਕੀਤੀ ਹੁੰਦੀ ਹੈ ਉੱਦਾਂ ਦੀ ਸਕਿਨ ਹੋ ਜਾਂਦੀ ਹੈ ਇਹਦੇ ਨਾਲ, ਨੈਚੁਰਲ ਜਿਹੀ ਹੋ ਜਾਂਦੀ ਹੈ। ਹਾਂ ਦੇਖੋ, ਤੇ ਜਦੋਂ ਤੁਸੀਂ ਡੇਲੀ ਲਗਾਓਗੇ ਨਾ, ਹੌਲੀ ਹੌਲੀ ਤੁਹਾਡੀ ਸਾਰੀ ਪਿਗਮੈਂਟੇਸ਼ਨ ਜਿਹੜੀ ਹੈ ਨਾ ਸਾਰੀ ਹੀ ਦੂਰ ਹੁੰਦੀ ਜਾਣੀ ਹੈ, ਠੀਕ ਹੈ। ਬਸ ਇੱਕ ਹੈਗਾ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਚਾਹੀਦਾ ਆਪਣੇ ਲਈ ਕਿ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਟਾਈਮ ਦਈਏ, ਆਪਣੇ ਆਪ ਨੂੰ ਵਧੀਆ ਕਰਨ ਦਾ, ਸਕਿਨ ਨੂੰ ਇੱਕਦਮ ਨੈਚੁਰਲ ਗਲੋਇੰਗ ਕਰਨ ਦਾ। ਆਹ ਦੇਖੋ, ਆਹ ਦੇਖੋ, ਇਨਸਾਨ ਚਾਹਵੇ ਨਾ ਜਿਹੜੀ ਕੈਂਸਰ ਜਿਹੀ ਬਿਮਾਰੀ ਹੁੰਦੀ ਹੈ ਉਹਨੂੰ ਵੀ ਮਾਤ ਦੇ ਦਿੰਦਾ ਹੈ। ਤੁਸੀਂ ਦੇਖਿਆ ਵੀ ਹੋਣਾ ਕਈ ਲੋਕਾਂ ਨੂੰ, ਸਿੱਧੂ ਸਾਹਿਬ ਦੀ ਘਰਵਾਲੀ ਕੈਂਸਰ ਵਿੱਚੋਂ ਹੁਣ ਨਿਕਲ ਕੇ ਬਾਹਰ ਆਈ ਹੈ ਤੇ ਦੇਖ ਲਓ ਉਹਨੇ ਨੈਚੁਰਲ ਤਰੀਕਿਆਂ ਨਾਲ ਆਪਣੀ ਕੈਂਸਰ ਠੀਕ ਕਰ ਲਈ ਹੈ। ਕਿਤੇ ਤੁਸੀਂ ਆਪਣੀ ਸਕਿਨ ਦਾ ਟ੍ਰੀਟਮੈਂਟ ਨਹੀਂ ਕਰ ਸਕਦੇ ਨੈਚੁਰਲ ਚੀਜ਼ਾਂ ਨਾਲ? ਅਗਰ ਕੋਈ ਠਾਣ ਲਈਏ ਨਾ ਮਨ ਵਿੱਚ ਕਿ ਹਾਂ ਵੀ ਇਹ ਚੀਜ਼ ਕਰਨੀ ਹੈ ਤੇ ਕਰਨੀ ਹੈ, ਉਹ ਹੋ ਕੇ ਹੀ ਰਹਿੰਦੀ ਹੈ, ਠੀਕ ਹੈ। ਮੇਰੇ ਵੀ ਬਹੁਤ ਛਾਈਆਂ ਹੁੰਦੀਆਂ ਸੀ, ਹੁਣ ਦੇਖੋ ਮੇਰਾ ਫੇਸ। ਤੇ ਹਾਂਜੀ, ਮੇਰੇ ਭੈਣਾਂ ਦੇ ਕਮੈਂਟ ਆਏ ਸੀਗੇ ਸਾਨੂੰ ਆਈਬ੍ਰੋ ਸਾਡੇ ਜਿਹੜੇ ਨੇ ਵੀ ਨੈਚੁਰਲ ਬਲੈਕ ਕਰਨੇ ਆ, ਵੀ ਕਈ ਭੈਣਾਂ ਦੇ ਨਾ ਵਾਈਟ ਵਾਈਟ ਵਾਲ ਹੋ ਗਏ ਨੇ ਆਈਬ੍ਰੋ ਦੇ, ਉਹ ਵੀ ਤੁਹਾਨੂੰ ਮੈਂ ਦੱਸਾਂਗੀ ਕੱਲ੍ਹ ਨੂੰ ਆਊਗੀ ਵੀਡੀਓ ਨੈਚੁਰਲ ਆਈਬ੍ਰੋ ਬਲੈਕ ਕਿੱਦਾਂ ਕਰਨੇ ਆ। ਤੇ ਲਓ ਜੀ, ਛਾਈਆਂ, ਝੁਰੜੀਆਂ, ਰਿੰਕਲ, pigmentation ਸਾਰੇ ਹੀ ਤੁਹਾਡੇ ਰਿਮੂਵ ਹੋ ਜਾਣਗੇ ਹੌਲੀ ਹੌਲੀ ਜਦੋਂ ਤੁਸੀਂ ਇਹ ਕਰਨ ਲੱਗ ਗਏ ਨਾ ਸਾਰੇ ਸਟੈਪ, ਤੇ ਆਹ ਜਿਹੜੀ ਰੈਮਡੀ ਜਿਹੜੀ ਇਸਤੇਮਾਲ ਕਰਨ ਲੱਗ ਗਏ, ਪਤਾ ਹੀ ਨਹੀਂ ਚੱਲਣਾ ਹੈਗਾ ਵੀ ਗਏ ਤੇ ਗਏ ਕਿੱਥੇ। ਤੁਸੀਂ ਜੇ 50 ਦੇ ਸਾਲ 'ਚ ਹੋ ਨਾ ਤਾਂ ਤੁਸੀਂ 25 ਵਾਲੇ ਨਜ਼ਰ ਲੱਗੋਗੇ ਤੁਸੀਂ। ਨਾ ਦੇਖੋ, ਦੇਖੋ ਨੈਚੁਰਲ ਗਲੋ ਦੇਖੋ, ਰੰਗ ਦੇਖੋ।
ਦੇਖੋ, ਐਨਾ ਕਲਰ ਤੇ ਉਹਨਾਂ ਦਾ ਵੀ ਨਹੀਂ ਗੋਰਾ ਹੁੰਦਾ ਜਿਹੜੀਆਂ ਉਹ ਲਗਾਉਂਦੀਆਂ ਹੈਗੀਆਂ ਨੇ ਫਾਊਂਡੇਸ਼ਨ ਵਗੈਰਾ। ਹਾਂ ਦੇਖੋ, ਬਿਨਾ ਫਾਊਂਡੇਸ਼ਨ, ਬਿਨਾ ਫਿਲਟਰ ਕਲਰ ਦੇਖੋ। ਹੁਣ ਮੈਂ ਫੇਸ ਆਪਣਾ ਜਿਹੜਾ ਇਹ ਧੋ ਕੇ ਆਵਾਂਗੀ ਪਾਣੀ ਨਾਲ, ਖੁੱਲੇ ਪਾਣੀ ਨਾਲ, ਠੀਕ ਹੈ। ਤੇ ਉਮੀਦ ਹੈ ਕਿ ਤੁਹਾਨੂੰ ਜਿਹੜੀ ਅੱਜ ਦਾ ਮੇਰਾ ਫੇਸ਼ੀਅਲ, ਜਿਹੜਾ rice facial ਹੈ, ਤੁਹਾਨੂੰ ਬੜਾ ਪਸੰਦ ਆਇਆ ਹੋਣਾ, ਖਾਸ ਕਰਕੇ ਜਿਹੜੇ ਵਿੱਚ ਖਜੂਰਾਂ ਪਾਈਆਂ ਨੇ। ਫੇਸ਼ੀਅਲ ਬਹੁਤ ਵਧੀਆ, ਬਹੁਤ ਕਾਰਗਿਲ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਟਰਾਈ ਜ਼ਰੂਰ ਕਰਨਾ। ਕਲਰ ਇਹਦੇ ਨਾਲ ਬਿਲਕੁਲ ਗੋਰਾ ਹੋ ਜਾਂਦਾ। ਜਿਨ੍ਹਾਂ ਦਾ ਕਣਕ ਭਿੰਨਾ ਕਲਰ ਹੋ ਗਿਆ ਜਾਂ ਟੈਨਿੰਗ ਹੋ ਗਈ ਹੈ ਨਾ ਧੁੱਪ ਦੇ ਕਾਰਨ ਜਾਂ ਕਿਸੇ ਵੀ ਵਜ੍ਹਾ ਨਾਲ ਟੈਨਿੰਗ ਹੋ ਗਈ, ਤੇ ਉਹ ਸਾਰੀ ਰਿਮੂਵ ਹੋ ਜਾਏਗੀ। ਪਿੰਪਲ, ਪਿਗਮੈਂਟੇਸ਼ਨ ਸਾਰਾ ਕੁਝ ਰਿਮੂਵ ਹੋ ਜਾਏਗਾ ਅਗਰ ਤੁਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਇਸੇ ਤਰੀਕੇ ਨਾਲ ਬਣਾ ਕੇ ਡੇਲੀ ਅਪਲਾਈ ਕਰੋਗੇ। ਤਾਂ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਇੱਕ ਨਈ ਪੈਕ ਨਾਲ, ਇੱਕ ਨਈ ਦਿਨ ਨਾਲ ਤੇ।